ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਸੇਖਾ ਕਲਾਂ ਰਹਿ ਜਾਂਦਾ ਜੀ ਤੇ ਦੂਸਰੇ ਪਾਸੇ ਰਹਿ ਜਾਂਦਾ ਪੰਜ ਗਰਾਈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ, ਜਿਹਦੇ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਜੀ, ਇੱਕ ਉੱਚੇ ਬੱਚੇ ਵਾਲੀ ਤੇ ਇੱਕ ਤੋਕੜ ਵੈੜ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਹੁੰਦੀ ਆ, ਕੋਈ ਵੀ ਵੀਰੇ ਸੂਇਆ ਸਵਾਇਆ ਨਗ ਹੁੰਦਾ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ, ਦੋ ਟਾਈਮ ਚਵਾਈ ਕਰ ਲਿਆ ਕਰੋ ਤੇ ਗੱਭਣ ਦਾ ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੱਸਾ, ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
7529911090।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ, ਤਿੰਨ ਹੈਗਾ ਜੀ।
ਹਾਂ, ਕਿੱਧਰੋਂ ਸ਼ੁਰੂ ਕਰਕੇ? ਵੈੜ ਤੋਂ ਸ਼ੁਰੂ ਕਰਦੇ ਆ।
ਆ ਵਹਿੜ ਤੋਂ ਹੀ ਕਰ ਲੈਂਦੇ ਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਹੈ ਜੀ ਵਹਿੜ।
ਕਦੋਂ ਸੂਈ ਵੀ ਹੈ ਜੀ?
ਇਹਨੂੰ ਸੂਈ ਨੂੰ 3 ਕੁ ਮਹੀਨੇ ਹੋ ਗਏ ਜੀ, ਪੌਣੇ 2 ਮਹੀਨੇ ਹੋ ਗਏ ਬਣੀ ਵੀ ਹੈ ਵਹਿੜੀ। ਆਪਾਂ ਖਾਲੀ ਕਰਕੇ, ਹਾਂਜੀ, ਖਾਲੀ ਕਰਕੇ ਦੇਣੀ।
ਆਪਾਂ ਖਾਲੀ ਦੇਣੀ ਹੈ ਜੀ। ਹਾਂ, ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 9 ਕਿਲੋ ਨੈਟ ਤਿਆਰ ਜੀ।
ਜੋਖ ਦਾਂਗੇ।
ਹਾਂਜੀ ਹਾਂਜੀ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਚਾਰ ਟਾਈਮ ਚੋਲੇ ਬੰਦਾ ਜੀ ਆਪਣਾ ਘਰੇ।
ਥਣਾ ਦੀ ਗਾਰੰਟੀ ਹੈ ਜੀ।
ਹਾਂਜੀ, ਥਣਾਂ ਦੀ ਗਾਰੰਟੀ ਆਪਣੀ।
ਸੀਲ ਸਲੱਗ ਵੀ ਪੂਰੀ ਹੈ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਪੌਣੇ ਕੁ 2 ਮਹੀਨੇ ਬਾਈ ਦੱਸਦਾ ਹੋ ਗਿਆ ਬਣੀ ਨੂੰ, ਪਰ ਆਪਾਂ ਖਾਲੀ ਦੇਣੀ ਆ। ਉਹ ਤਾਂ ਦੱਸਤਾ ਵੀਰੇ, ਆਪਦਾ ਠੰਡੀ ਤੱਤੀ ਚੀਜ਼ ਤੋਂ ਅਗਲਾ ਪਰਹੇਜ਼ ਰੱਖ ਲਵੇ। 9 ਕਿਲੋ ਨੈਟ ਦੁੱਧ ਤਿਆਰ ਆ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ, ਇਧਰੋਂ ਚੈੱਕ ਕਰ ਸਕਦੇ ਹੋ ਜੀ। ਐ ਟੌਪ ਦਾ ਥਣ ਆ ਬਿਲਕੁਲ। ਬਾਕੀ ਸੀਲ ਸਲੱਗ ਪੂਰੀ ਆ, ਚੰਗੀ ਆ ਵੈੜ ਵੀਰੇ, ਚਮਕ ਦਮਕ ਵਾਲੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ 28,000 ਦੀ ਦੇ ਦਾਂਗੇ ਆਪਾਂ ਵੈੜੀ।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਕਰ ਦਾਂਗੇ ਮਾੜਾ ਮੋਟਾ ਜੀ।
ਠੀਕ ਆ, 28,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਦੋ ਨੰਬਰ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਤੀਜਾ ਸੂਆ ਜੀ, 8 ਕਿਲੋ ਦੁੱਧ ਆ, ਮਗਰ ਕੱਟਾ, ਕੱਟੇ ਦੀ ਮਿਲਦੀ ਹੈ ਜੀ।
8 ਕਿਲੋ ਜਖਾ ਦਾਂਗੇ ਜੀ, ਕੱਟੇ ਦੇ ਹੀ ਮਿਲਦੀ ਆ।
ਹਾਂਜੀ ਹਾਂਜੀ। ਹਾਂਜੀ, ਸੀਲ ਠੰਡੀ ਬਹੁਤ ਆ ਮੱਝ ਜੀ, ਜਿਵੇਂ ਦੋਨੇ ਪਾਸੇ ਬਹਿ ਕੇ ਚੋਂਦੇ ਸੀ।
ਠੀਕ ਆ। ਅੱਛਾ, ਦੋਨੇ ਪਾਸੇ ਬਹਿ ਕੇ।
ਹਾਂਜੀ।
ਕਿੰਨਾ ਦਿੱਤਾ ਸੱਜਰ ਨੇ ਵੀਰੇ?
ਸੱਜਰ ਨੇ 14 ਕਿਲੋ ਦੁੱਧ ਦਿੱਤਾ ਜੀ।
ਠੀਕ ਆ, ਵੱਡੀ ਆ ਮੱਝ ਬਾਕੀ। ਤੇ ਹੁਣ ਕ੍ਰਾਸ ਵਗੈਰਾ ਤਾਂ ਨਹੀਂ ਹੋਈ ਵੀਰੇ?
ਇਹ ਹੋਈ ਵੀ ਆ ਜੀ ਮਹੀਨੇ ਤੋਂ ਉੱਤੇ ਆ, ਪਰ ਆਪਾਂ ਖਾਲੀ ਕਰਕੇ ਦੇਣੀ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦੇ ਵੀਰੇ।
ਹਾਂਜੀ।
ਸੂਆ ਤੀਜਾ ਸੂਈ ਆ। ਆ ਬੱਚਾ ਵੀਰੇ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ ਜੀ। ਨੈਟ ਜਿਹੜਾ ਦੁੱਧ ਤਿਆਰ ਆ ਉਹ 8 ਕਿਲੋ ਆ ਤੇ ਬੱਚੇ ਤੇ ਹੀ ਮਿਲਦੀ ਆ। ਉਹ ਤੁਸੀਂ ਮਾਲਕ ਦੇ ਘਰੇ ਦੋ ਟਾਈਮ, ਚਾਰ ਟਾਈਮ ਚਵਾਈ ਕਰ ਸਕਦੇ ਆ ਜੀ। ਬਾਕੀ ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾਂ ਆ ਥਣ ਦੇ ਨਾਲ ਜਿਹੜਾ ਵੈਸੇ ਹੀ ਆ, ਵੈਸੇ ਹੀ ਆ ਜੀ।
ਇਹ ਵੈਸੇ ਹੀ, ਇਹ ਨਹੀਂ ਚੱਲਦੀ ਵੈਸੇ ਹੀ।
ਠੀਕ ਆ ਵੀਰੇ, ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ। ਗੈਪ ਤੇ ਲੱਗੇ ਵੇ ਪੂਰਾ ਟੌਪ ਦਾ ਥਣ। ਇਧਰਲੇ ਪਾਸੇ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਵੀਰੇ।
ਲਓ ਜੀ, ਠੀਕ ਆ, ਗਾਈਆਂ ਵਰਗੀ ਆ।
ਸੀਲ ਬਹੁਤਾ ਗਾਈਆਂ ਵਰਗੀ ਹੈ ਜੀ।
ਠੀਕ ਆ, ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹ ਬਸ 60,000 ਦੀ ਦੇਣੀ ਦੇਣੀ ਹੈ ਜੀ।
ਬੱਚਾ ਵੀ ਹੈਗਾ ਦਾ 5-10 ਹਜ਼ਾਰ।
ਬੱਚਾ ਹੀ 8000 ਰੁਪਇਆ ਕੱਟੇ ਦਾ ਦਿੰਦੇ ਅੱਜ ਕੱਲ੍ਹ ਦਾ ਜੀ।
ਠੀਕ ਹੈ ਜੀ, ਚਲੋ ਬੱਚਾ ਤਾਂ ਆਪਾਂ ਕਾਹਨੂੰ ਅੱਡ ਕਰਨਾ।
ਹਾਂਜੀ ਹਾਂਜੀ ਹਾਂਜੀ।
60,000 ਦੀ ਬਾਈ ਕਹਿੰਦਾ ਦੇਣੀ ਆ। 8 ਕਿਲੋ ਦੁੱਧ ਤੁਸੀਂ ਆਪਦਾ ਜੋਕ ਕੇ ਲਿਜਾ ਸਕਦੇ ਆ। ਜਿਹੜਾ ਵੀਰੇ 3 ਨੰਬਰ ਨਗ ਆ, ਇਹ
ਇਹ ਪਹਿਲਾ ਸੂਆ ਸੂਈ ਹੈ, ਦੂਜਾ ਸੂੰਦੀ ਆ।
ਪਹਿਲਾ ਸੂਈ ਆ, ਦੂਜਾ ਸੂੰਦੀ ਆ ਜੀ।
ਦੂਜਾ ਸੂਗੀ। ਹਾਂਜੀ।
ਠੀਕ ਹੈ ਜੀ, ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 6.5 ਤੋਂ ਉੱਤੇ ਆ ਗੱਭਣ ਜੀ।
ਠੀਕ ਆ,
ਤੇ ਦੁੱਧ ਇੱਕ ਟਾਈਮ ਦਿੰਦੀ ਸੀ, ਆਪਾਂ ਛੱਡਤੀ। ਦੁੱਧ 1.5 ਕਿਲੋ ਦਿੰਦੀ ਸੀ ਤੜਕੇ ਮੌਕੇ, ਆਪਾਂ ਚੋਈ ਨਹੀਂ ਹੋਣੀ।
ਠੀਕ ਆ, ਠੀਕ ਆ, ਠੀਕ ਆ ਜੀ। ਹੁਣ ਜਮਾ ਡਰਾਈ ਆ ਤੇ ਉਹ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ ਜੀ।
ਹਾਂਜੀ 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 ਹਾਂਜੀ
ਤੋਰ ਕੇ ਦਿਖਾ ਦਿਓ। 6.5 ਦੀ ਜੀ, 6.5 ਦੀ ਗੱਭਣ, ਚੈੱਕ ਪਾਸ ਆ, ਕੱਦ ਵੇਲ ਦੀ ਚੰਗੀ ਆ।
ਹਾਂਜੀ, 6.5 ਦੀ।
ਦੁੱਧ ਤਾਂ ਬਾਈ ਦੱਸਦਾ ਕਿ ਕਿਲੋ ਖੰਡ ਸੀਗਾ, ਪਰ ਆਪਾਂ ਛੱਡਤੀ ਆ ਬਿਲਕੁਲ, ਕਿਉਂਕਿ ਹੁਣ ਜੇ ਆਪਾਂ ਡਰਾਈ ਕਰਾਂਗੇ ਫੇਰ ਹੀ ਆਉਂਦੇ ਸੂਏ ਨੂੰ ਕਰਮ ਵਾਲੀ ਨੇ ਚੰਗਾ ਦੁੱਧ ਕੱਢਣਾ। ਬੇਲ ਚੰਗੀ ਆ ਜੀ, ਬਾਕੀ ਪਤਲੇ ਪਿੰਡੇ ਦੀ ਆ, ਕੁੰਡਾ ਸਿੰਗ ਆ। ਹੁਣ ਸੇਵਾ ਸੰਭਾਲ ਦਾ ਸਮਾਂ ਜੀ, ਜਿੰਨੀ ਕੋਈ ਸਾਂਭ ਲੂਗਾ ਓਨਾ ਦੁੱਧ ਚੋ ਲੂਗਾ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ 60 ਦੀ ਦੇ ਦੇਣੀ ਹੈ ਭਾਈ।
ਜੋੜਾ ਲੈ ਜੇ ਸੱਜਣ ਕੋਈ ਜੀ।
ਉਹ ਮਾਣ ਤਾਣ ਕਰ ਦਾਂਗੇ।
ਠੀਕ ਹੈ, ਇਹ ਵੀ ਬਾਈ ਕਹਿੰਦਾ 60,000 ਦੀ ਦੇ ਦਾਂਗੇ। ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਉਹਦੇ ਚੋਂ ਖੁੱਲਾ ਹੋ ਜਾਊਗਾ। ਤਿੰਨੇ ਹੀ ਪਸ਼ੂ ਚੰਗੇ ਆ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।